ਮੈਂ ਤਾਂ ਇਹਨਾਂ ਦੇ ਅੰਦਰੋਂ ਧੁਰ ਜਾਣਦਾ, ਮੈਂ ਤਾਂ ਇਹਨਾਂ ਤੋਂ ਬਹੁਤ ਚਿਰ ਦਾ ਲੱਗਿਆ ਹੋਇਆ, ਮੈਂ ਅੱਜ ਦਾ ਨਹੀਂ ਹੈਗਾ, ਬਹੁਤ ਚਿਰ ਦਾ। ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲਾਂ ਕਰਦਾ ਸੀ। ਸਾਡੇ ਪਿੰਡ ਇੱਕ ਚੋਆ ਲੰਘਦਾ ਪਿੰਡ ਵਿੱਚ, ਸਰਹੰਦ ਚੋਆ ਹੈ, ਨਾਲਾ ਕਹਿੰਦੇ ਵੀ ਨਾਲਾ ਲੰਘਦਾ ਇੱਥੋਂ ਦੀ, ਉਹਦੇ ਤੇ ਪੁਲ ਨਹੀਂ ਹੈਗਾ ਸੀ। ਸਾਡਾ ਪਿੰਡ ਕੱਟਿਆ ਜਾਂਦਾ ਸੀ, ਬੱਸ ਜਿਹੜੀ ਆਉਂਦੀ ਸੀ ਉਹ ਫਿਰ ਮੁੜ ਕੇ ਵਾਪਸ ਜਾਂਦੀ ਸੀ ਕਿਉਂਕਿ ਪੁਲ ਹੈ ਨਹੀਂ ਸੀ। ਬੜੇ ਵੱਡੇ ਦੇਰ ਦੀ ਮੰਗ ਸਾਡੇ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਸਾਡੇ ਪਿੰਡ ਕਬੱਡੀ ਟੂਰਨਾਮੈਂਟ ਰੱਖ ਲਿਆ, ਪੰਚਾਇਤ ਵਾਲੇ ਆ ਗਏ, ਕਹਿੰਦੇ ਮਹਿੰਦਰ ਮਾਸਟਰ ਦੇ ਮੁੰਡੇ ਦੀ ਲਿਖਾਈ ਵਧੀਆ ਵੀ ਉਹ ਸੱਤਵੀਂ ਚ ਪੜ੍ਹਦਾ ਸੀ ਨਾਲ, ਕਹਿੰਦੇ ਵੀ ਉਹ ਤੋਂ ਲਿਖਾ ਲਓ ਮੰਗ ਪੱਤਰ। ਮੇਰੇ ਕੋਲੇ ਆ ਗਏ ਜੀ, ਮੈਨੂੰ ਸੱਤਵੀਂ ਚ ਪੜ੍ਹਨ ਵਾਲੇ ਜਵਾਕ ਨੂੰ ਕੀ ਪਤਾ ਹੁੰਦਾ। ਮੈਂ ਦੱਸੋ ਜੀ, ਉਹ ਕਹਿੰਦੇ ਲਿਖੋ ਵੀ ਸੁਖਦੇਵ ਸਿੰਘ ਢੀਂਡਸਾ ਦਾ ਸਵਾਗਤ, ਸਾਡੇ ਉਦੋਂ ਢੀਂਡਸਾ ਚੇਤਾ ਸੀ, ਤੇ ਮੰਗਾਂ ਲਿਖੋ ਜੀ। ਪਹਿਲੀ ਮੰਗ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ, ਸਾਡੇ ਪਿੰਡ ਵਾਲੇ ਧੰਨੇ ਮੈਂਬਰ ਨੇ ਸਟੇਜ ਤੇ ਪੜ੍ਹਤਾ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ, ਤੇ ਢੀਂਡਸੇ ਨੇ ਕਹਿੰਦਾ ਹਾਂ ਪੁਲ ਬਣਨਾ ਚਾਹੀਦਾ, ਬਹੁਤ ਜਾਇਜ਼ ਮੰਗ ਹੈ, ਤਾੜੀਆਂ ਮਰਵਾਤੀਆਂ ਉਹਨੇ। ਮੈਂ ਅੱਠਵੀਂ ਚ ਹੋ ਗਿਆ, ਟੂਰਨਾਮੈਂਟ ਆ ਗਿਆ ਉਧਰੋਂ, ਕਹਿੰਦੇ ਵੀ ਮੈਂ ਮਾਸਟਰ ਦੇ ਮੁੰਡੇ ਤੋਂ ਲਿਖਾਓ ਓਏ ਮੰਗ ਪੱਤਰ, ਪਿਛਲਾ ਵੀ ਬਹੁਤ ਵਧੀਆ ਸੀ। ਫੇਰ ਆ ਗਏ, ਮੈਂ ਮੈਂ ਕੀ ਲਿਖਾਂ? ਕਹਿੰਦੇ ਵੀ ਪਹਿਲਾਂ ਸਵਾਗਤ ਕਰੋ ਪਿੰਡ ਵੱਲੋਂ, ਨਗਰ ਵਾਸੀ ਵੱਲੋਂ, ਮੰਗਾਂ। ਮੈਂ ਕਿਹਾ ਐਤਕੀ ਕਿਹੜੀ ਲਿਖਣੀ ਹੈ? ਕਹਿੰਦੇ ਉਹੀ ਪਹਿਲਾਂ ਲਿਖ, ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਫੇਰ ਲਿਖਤਾ ਨਾਲੇ ਤੇ ਪੁਲ ਬਣਾਇਆ ਜਾਵੇ। ਧੰਨੇ ਮੈਂਬਰ ਨੇ ਫੇਰ ਪੜ੍ਹਤਾ, ਢੀਂਡਸੇ ਨੇ ਫੇਰ ਤਾੜੀਆਂ ਮਰਵਾਤੀਆਂ। ਮੈਂ ਨੌਵੀਂ ਚ ਹੋ ਗਿਆ, ਫੇਰ ਟੂਰਨਾਮੈਂਟ ਆ ਗਿਆ। ਲੈ ਮੈਂ ਲਿਖੀ ਗਿਆ, ਧੰਨਾ ਪੜ੍ਹੀ ਗਿਆ, ਢੀਂਡਸਾ ਤਾੜੀਆਂ ਮਰਵਾਈ ਗਿਆ। ਤੁਸੀਂ ਗੱਲ ਨਿਬੇੜੋ ਜੀ ਵੀ ਕੁਦਰਤ ਨੇ ਐਸਾ ਸੰਯੋਗ ਬਣਾਇਆ ਵੀ ਦੋ ਹਜ਼ਾਰ ਚੌਦਾਂ ਚ ਉਸੇ ਢੀਂਡਸੇ ਨੂੰ ਹਰਾ ਕੇ ਮੈਂ ਐਮਪੀ ਬਣ ਗਿਆ। ਮੈਂ ਐਮਪੀ ਬਣ ਗਿਆ ਤਾਂ ਸਾਡੇ ਪਿੰਡ ਦੀ ਪੰਚਾਇਤ ਆਵੇ ਦਫ਼ਤਰ, ਮੈਂ ਕਿਹਾ ਸਾਡੇ ਪਿੰਡ ਵਾਲੇ ਆਏ ਨੇ ਵਧਾਈਆਂ ਦੇਣੀ ਆਏ, ਉਹਨੂੰ ਕਹਿੰਦਾ ਵਧਾਈਆਂ, ਬਹੁਤ ਵਧੀਆ, ਬਹੁਤ ਪਿੰਡ ਦਾ ਐਮਪੀ ਬਣ ਗਿਆ। ਮੈਂ ਕਿਹਾ ਹਾਂ ਹੁਣ ਹੋਣਗੇ ਕੰਮ। ਮੈਂ ਕਿਹਾ ਹਾਂ ਦੱਸੋ। ਆ ਮੰਗ ਪੱਤਰ ਹੈ। ਮੈਂ ਵੈਰੀ ਗੁੱਡ, ਆਪਾਂ ਮੰਗਾਂ ਪੂਰੀਆਂ ਕਰੋ। ਮੈਂ ਕਿਹੜੀ ਮੰਗ ਹੈ ਪਹਿਲੀ? ਪਹਿਲੀ ਤਾਂ ਉਹੀ ਹੈ ਕਹਿੰਦੇ ਜਿਹੜੀ ਸੱਤਵੀਂ ਦਾ ਲਿਖੀ ਜਾਂਦਾ ਤੂੰ, ਨਾਲੇ ਉੱਤੇ ਪੁਲ ਬਣਾਇਆ ਜਾ। ਉਹ ਮੈਂ ਡੀਸੀ ਨੂੰ ਫੋਨ ਕੀਤਾ, ਇਹ ਪੁਲ ਜ਼ਰੂਰ ਬਣਾਇਆ ਜਾਵੇ, ਇਹ ਪੁਲ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਇਹ ਨਹੀਂ ਬਣਿਆ। ਉਹ ਸੱਤਵੀਂ ਕਲਾਸ ਚ ਪੜ੍ਹਦਾ ਸੀ ਉਦੋਂ ਮੈਂ, ਉਸ ਤੋਂ ਬਾਅਦ ਇੱਥੇ ਆ ਕੇ ਢੀਂਡਸਾ ਵੀ ਹਰਾ ਲਿਆ, ਇਹ ਤਾਂ ਪੁਲ ਬਣਾਇਆ ਜਾਵੇ। ਉਸ ਤੋਂ ਬਾਅਦ ਪੁਲ ਬਣਾਇਆ ਸੀ ਉਹ।